Hello everyone, this is Gobind. ਅੱਜ ਹੈ ਤਿੰਨ ਸੌ ਪੈਂਹਠ ਡੇ ਚੈਲੰਜ ਦਾ ਪੰਜਵਾਂ ਦਿਨ ਤੇ ਮੈਂ ਕਮਾਣਾ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਚਾਲੀ ਕਰੋੜ ਰੁਪਈਆ ਤੇ ਮੈਂ ਆਪਦਾ weight ਕਰਨਾ ਹੈ ਪੰਦਰਾਂ ਕੇਜੀ ਘੱਟ। ਦੇਖਿਆ ਜਾਵੇ, ਚੈਲੰਜ ਥੋੜਾ ਜਿਹਾ ਹਾਰਡ ਹੈ, ਲੇਕਿਨ ਮੈਂ ਇਹਨੂੰ ਈਜ਼ੀਲੀ ਕੰਪਲੀਟ ਕਰ ਲੂੰਗਾ। ਜਿੱਦਣ ਦਾ ਮੈਂ ਮੈਨੂੰ ਚੈਲੰਜ ਲੈਣ ਨੂੰ ਅੱਜ ਸਿਰਫ ਚਾਰ ਦਿਨ ਹੋਏ ਨੇ ਤੇ ਮੈਨੂੰ ਇੰਨਾ ਵਧੀਆ ਲੱਗ ਰਿਹਾ ਨਾ ਚੈਲੰਜ ਲੈ ਕੇ। ਮੈਂ ਇਹ ਸੋਚਦਾ ਕਿ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਪਹਿਲਾਂ ਕਿਉਂ ਨਹੀਂ ਚੈਲੰਜ ਲਿਆ, ਕਿਉਂਕਿ ਚੈਲੰਜ ਲੈ ਕੇ ਕੰਮ ਕਰਨ ਦਾ ਜਿਹੜਾ ਸਵਾਦ ਆਉਂਦਾ ਨਾ, ਉਹ ਸਿਰਫ ਉਹੀ ਬੰਦਾ ਜਾਣ ਸਕਦਾ ਹੈ ਜਿਹਨੇ ਚੈਲੰਜ ਲਿਆ ਹੈ। ਨਹੀਂ ਤਾਂ ਜ਼ਿੰਦਗੀ ਇਦਾਂ ਲੰਘੀ ਜਾ ਰਹੀ ਆ, ਕੁਝ ਕਰੋ, ਕੁਝ ਨਾ ਕਰੋ, ਕਦੀ ਕਿਸੇ ਨਾਲ ਵਗ ਜਾਓ, ਕਦੀ ਟਾਈਮ ਪਾਸ ਕਰ ਲਓ, ਕਦੀ ਇੰਸਟਾਗ੍ਰਾਮ ਨੂੰ ਸਕਰੋਲ ਕਰ ਲਓ। ਲੇਕਿਨ ਜਦੋਂ ਤੁਸੀਂ ਚੈਲੰਜ ਲੈ ਲੈਂਦੇ ਹੋ ਨਾ, ਚੈਲੰਜ ਦੇ ਵਿੱਚ ਤੁਸੀਂ ਬੜੇ ਫੋਕਸਡ ਹੋ ਜਾਂਦੇ ਹੋ। ਸਿਰਫ ਤੁਹਾਡਾ ਜਿਹੜਾ ਧਿਆਨ ਹੁੰਦਾ ਹੈ, ਆਪਦੇ ਨਿਸ਼ਾਨੇ ਤੱਕ ਹੁੰਦਾ ਹੈ। ਅਗਰ ਤੁਸੀਂ ਉਸ ਚੀਜ਼ ਨੂੰ ਨਹੀਂ ਕੰਪਲੀਟ ਕੀਤਾ ਤਾਂ ਫਿਰ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਰਿਗਰੈਟ ਕਰ ਸਕਦੇ ਹੋ। ਤੇ ਕੋਈ ਯਾਰ ਚੈਲੰਜ ਇਹ ਨਹੀਂ ਹੈਗਾ ਜ਼ਰੂਰੀ ਪੈਸੇ ਕਮਾਉਣ ਦਾ ਚੈਲੰਜ ਲੈਣਾ। ਚੈਲੰਜ ਬਹੁਤ ਤਰੀਕਿਆਂ ਦੇ ਹੋ ਸਕਦੇ ਨੇ। ਚੈਲੰਜ ਤੁਸੀਂ ਆਪਦਾ weight loss ਦੇ ਉੱਪਰ ਕਰ ਸਕਦੇ ਹੋ, ਚੈਲੰਜ ਤੁਸੀਂ ਆਪਦਾ ਮਨੀ ਮੇਕ ਦੇ ਉੱਪਰ ਕਰ ਸਕਦੇ ਹੋ, ਚੈਲੰਜ ਤੁਸੀਂ ਆਪਦਾ ਮਸਟਰਬੇਸ਼ਨ ਦੇ ਉੱਪਰ ਕਰ ਸਕਦੇ ਹੋ, ਚੈਲੰਜ ਤੁਸੀਂ ਆਪਦਾ ਯੋਗਾ ਦੇ ਉੱਪਰ ਕਰ ਸਕਦੇ ਹੋ। ਚੈ- ਸੋ ਸੋ ਬਹੁਤ ਤਰ੍ਹਾਂ ਦੇ ਚੈਲੰਜ ਨੇ ਜਿਹੜੇ ਆਪਦੀ ਜ਼ਿੰਦਗੀ ਦੇ ਵਿੱਚ ਲੈ ਸਕਦੇ ਹੋ, ਪਰ ਪੈਸੇ ਵਾਲਾ ਚੈਲੰਜ ਥੋੜਾ ਜਿਹਾ ਵਧੀਆ ਲੱਗਿਆ ਮੈਨੂੰ ਇਸ ਕਰਕੇ ਕਿਉਂਕਿ ਹਰੇਕ ਬੰਦੇ ਦੀ ਇਹ ਇੱਛਾ ਹੁੰਦੀ ਹੈ ਕਿ ਮੈਂ ਵੱਧ ਤੋਂ ਵੱਧ ਪੈਸਾ ਕਮਾਵਾਂ। ਪਰ ਪੈਸਾ ਕਮਾਉਣ ਦੀ ਕਿਤੇ ਨਾ ਕਿਤੇ ਮੇਰੇ 'ਚ ਤਾਂਘ ਤਾਂ ਹੈਗੀ ਸੀਗੀ, ਪਰ ਚੈਲੰਜ ਦੇ ਨਾਲ ਕਮਾਉਣਾ ਇਹ ਥੋੜੀ ਜਿਹੀ ਵਧੀਆ ਚੀਜ਼ ਆ। ਸੋ ਅੱਜ ਦਾ ਮੇਰਾ ਦਿਨ ਸੀਗਾ, ਬਹੁਤ ਜ਼ਿਆਦਾ ਸਟਾਫ ਸੀਗੇ, ਮੈਂ ਬਹੁਤ ਜ਼ਿਆਦਾ ਬਿਜੀ ਰਿਹਾ, ਲੇਕਿਨ ਮੈਂ ਕੱਲੀ ਕੱਲੀ ਪ੍ਰੋਬਲਮ ਨੂੰ ਸੋਲਵ ਕਰੀ ਗਿਆ, ਕਿਉਂਕਿ ਇੱਕ ਬਿਜ਼ਨਸਮੈਨ ਹਰੇਕ ਪ੍ਰੋਬਲਮ ਨੂੰ ਸੋਲਵ ਕਰ ਸਕਦਾ ਹੈ। ਸੋ ਸੋ ਅੱਜ ਦੀ ਇੱਕ ਛੋਟੀ ਜਿਹੀ ਖੁਸ਼ੀ ਵਾਲੀ ਗੱਲ ਇਹ ਹੋਈ ਕਿ ਮੈਂ ਇੱਕ ਕੈਟਾਗਰੀ ਹੈ ਜਿਹੜੀ ਉਹ ਚੂਜ਼ ਕਰ ਲਈ ਆ। ਉਸ ਕੈਟਾਗਰੀ ਦਾ ਨਾਮ ਆ ਹੋਮ ਐਂਡ ਡੈਕੋਰੇਸ਼ਨ। ਮੈਂ ਸ਼ੋਪੀਫਾਈ ਸਟੋਰ ਇੱਕ ਇਹੋ ਜਿਹਾ ਬਣਾਉਂਗਾ ਜਿਹਦੇ ਉੱਪਰ ਜਿਹੜੀਆਂ ਹੋਮ ਦੇ ਨਾਲ ਰਿਲੇਟਡ ਆਈਟਮਸ ਨੇ, ਮੈਂ ਉਸ ਆਈਟਮਸ ਨੂੰ ਸਟੋਰ ਦੇ ਉੱਪਰ ਲਿਸਟਡ ਕਰੂੰਗਾ ਤੇ ਮੈਂ ਉਹਨਾਂ ਦੀਆਂ ਤੇ ਮੈਂ ਉਹਨਾਂ ਦੀਆਂ ਸੇਲਸ ਨੂੰ ਬਣਾਉਂਗਾ। ਇਹ ਮੇਰਾ ਫਾਈਨਲ ਨੀਚ ਹੈ। ਸਿਰਫ ਇੱਕ, ਚਾਰ ਨੀਚ ਹਜੇ ਵੀ ਬਾਕੀ ਨੇ, ਲੇਕਿਨ ਮੈਂ ਪਹਿਲਾਂ ਇਸ ਨੀਚ ਦੇ ਉੱਪਰ ਕੰਮ ਕਰੂੰਗਾ, ਫਿਰ ਆਉਣ ਵਾਲੇ ਜਿਹੜੇ ਨੀਚ ਨੇ ਮੈਂ ਉਹਨਾਂ ਦੇ ਉੱਪਰ ਕੰਮ ਕਰੂੰਗਾ। ਸੋ ਇਸ ਨੀਚ ਦਾ ਮੈਂ ਨਾਮ ਵੀ ਚੁਣ ਲਿਆ ਵੀ ਮੈਂ ਆਪਣੀ ਵੈਬਸਾਈਟ, ਮੈਂ ਆਪਣੇ ਸਟੋਰ ਦਾ ਨਾਮ ਕਿਹੜਾ ਰੱਖੂੰਗਾ। ਘਬਰਾਉਣ ਦੀ ਲੋੜ ਨਹੀਂ, ਮੈਂ ਨਾਮ ਚੂਜ਼ ਕਰ ਲਿਆ ਹੈ। ਮੇਰੇ ਸਟੋਰ ਦਾ ਨਾਮ ਰਹੂਗਾ ਹੋਮ ਸਪੇਸ। ਦੇਖੋ ਯਾਰ, ਮੈਂ ਨਾ ਨੇਮਲੈਕਸ ਤੇ ਗਿਆ ਸੀਗਾ, ਉੱਥੇ ਮੈਂ ਕੁਝ ਟਾਈਪਿੰਗ ਕੀਤੀ ਕਿ ਮੈਨੂੰ ਹੋਮ ਡੈਕੋਰੇਸ਼ਨ ਦੇ ਨਾਲ ਨੇਮ ਚਾਹੀਦਾ ਆਪਣੇ ਬਿਜ਼ਨਸ ਵਾਸਤੇ। ਉਹਨੇ ਨਾ ਯਾਰ ਦੋ ਢਾਈ ਸੌ ਨਾਮ ਮੇਰੇ ਅੱਗੇ ਰੱਖਤੇ। ਮੈਨੂੰ ਉਹਨਾਂ ਨੇਮਸ ਦੇ ਵਿੱਚੋਂ ਇੱਕ ਨੇਮ ਚੁਣਨਾ ਬੜਾ ਔਖਾ ਲੱਗ ਰਿਹਾ ਸੀਗਾ, ਪਰ ਮੈਂ ਹੌਲੀ ਹੌਲੀ ਘੱਟੋ ਘੱਟ ਦੋ ਤੋਂ ਲੈ ਕੇ ਤਿੰਨ ਘੰਟੇ ਲਾ ਕੇ ਮੈਂ ਇਹ ਨੇਮ ਫਿਕਸ ਕੀਤਾ। ਇਹ ਮੈਨੂੰ ਨੇਮ ਇਸ ਕਰਕੇ ਵਧੀਆ ਲੱਗਿਆ, ਹੋਮ ਸਪੇਸ, ਯਾਨੀ ਕਿ ਹੋਮ ਦੀ ਜਿਹੜੀ ਸਪੇਸ ਆ ਉਹਨੂੰ ਫੁੱਲਫਿਲਮੈਂਟ ਕਰਨਾ। ਸੋ ਇਹ ਚੀਜ਼ਾਂ ਮੈਨੂੰ ਕਾਫੀ ਵਧੀਆ ਲੱਗੀਆਂ। ਉਸ ਤੋਂ ਬਾਅਦ ਫਿਰ ਮੈਂ ਆਪਦੇ ਬ੍ਰਾਂਡ ਦੀ ਕਰਾਈ ਸਟੋਰੀ ਤਿਆਰ। ਬ੍ਰਾਂਡ ਦੀ ਸਟੋਰੀ ਤਿਆਰ ਕਰਨ ਵਾਸਤੇ ਮੈਂ ਚੈਟ ਜੀਪੀਟੀ ਕੋਲ ਉੱਥੇ ਜਾ ਕੇ ਮੈਂ ਟਾਈਪ ਕੀਤਾ ਕਿ ਮੈਨੂੰ ਬ੍ਰਾਂਡ ਸਟੋਰੀ ਚਾਹੀਦੀ ਆ, ਇਹ ਮੇਰਾ ਬ੍ਰਾਂਡ ਆ ਤੇ ਮੈਂ ਇਹਦੇ ਵਿੱਚ ਇਹ ਕੰਮ ਕਰੂੰਗਾ। ਸੋ ਉਹਨਾਂ ਨੇ ਮੈਨੂੰ ਇੱਕ ਬ੍ਰਾਂਡ ਸਟੋਰੀ ਬਣਾ ਕੇ ਦਿੱਤੀ। ਉਹ ਬ੍ਰਾਂਡ ਸਟੋਰੀ ਵੀ ਹੈ ਜਿਹੜੀ ਮੈਂ ਆਪਣੀ ਵੈਬਸਾਈਟ ਦੇ ਉੱਪਰ ਲਾਉਂਗਾ।
ਸੋ ਇਸ ਤੋਂ ਇਲਾਵਾ ਮੈਂ ਆਪਣੇ ਬਿਜ਼ਨਸ ਵਾਸਤੇ ਇੱਕ ਚੈਟ ਜੀਪੀਟੀ ਤੋਂ ਟੈਗਲਾਈਨ ਲਈ ਤੇ ਮੈਨੂੰ ਚੈਟ ਜੀਪੀਟੀ ਨੇ ਪੰਜ ਤੋਂ ਲੈ ਕੇ ਸੱਤ ਟੈਗਲਾਈਨਾਂ ਦਿੱਤੀਆਂ, ਜਿਹੜੀਆਂ ਕਿ ਇੰਨੀਆਂ ਬੈਸਟ ਲੱਗੀਆਂ। ਮੈਨੂੰ ਇੱਦਾਂ ਲੱਗਿਆ ਵੀ ਮੈਂ ਇੱਕ ਰੀਅਲ ਬਿਜ਼ਨਸਮੈਨ ਆ। ਮੈਨੂੰ ਇੱਦਾਂ ਲੱਗਿਆ ਕਿ ਮੈਂ ਬਹੁਤ ਵੱਡਾ ਅੰਪਾਇਰ ਖੜ੍ਹਾ ਕਰਨ ਜਾ ਰਿਹਾ, ਕਿਉਂਕਿ ਯਾਰ ਨਾਮ ਹੀ ਕੁਛ ਮੈਨੂੰ ਇੱਦਾਂ ਦੇ ਲੱਗੇ। ਤੁਸੀਂ ਅਗਰ ਤੁਸੀਂ ਵੀ ਆਪਣਾ ਬ੍ਰਾਂਡ ਤਿਆਰ ਕਰਨਾ ਚਾਹੁੰਦੇ ਹੋ, ਤੁਸੀਂ ਚੈਟ ਜੀਪੀਟੀ ਦੀ ਹੈਲਪ ਲੈ ਸਕਦੇ ਹੋ, ਕਿਉਂਕਿ ਚੈਟ ਜੀਪੀਟੀ ਦੇ ਵਿੱਚ ਬਹੁਤ ਕੁਝ ਆ। ਦੇਖੋ ਯਾਰ, ਆਪਾਂ ਨਾ ਦੁਨੀਆ ਨੂੰ ਘਰੇ ਬਹਿ ਕੇ ਹਿਲਾ ਸਕਦੇ ਹਾਂ। ਕਿਉਂ? ਕਿਉਂਕਿ ਆਪਣੇ ਕੋਲ ਯਾਰ ਬਹੁਤ ਵੱਡੀ ਪੋਟੈਂਸ਼ੀਅਲ ਆ। ਆਪਣੇ ਕੋਲ ਮੋਬਾਈਲ ਆ, ਆਪਣੇ ਕੋਲ ਇੰਟਰਨੈਟ ਆ। ਆਪਾਂ ਇਹਦੀ ਮਦਦ ਦੇ ਨਾਲ ਨਾ, ਇਹਦੀ ਹੈਲਪ ਦੇ ਨਾਲ ਆਪਾਂ ਦੁਨੀਆ ਦੇ ਵਿੱਚ ਉਹ ਬਿਜ਼ਨਸ ਕਰ ਸਕਦੇ ਹਾਂ ਜਿਹੜਾ ਆਪਾਂ ਕਦੇ ਸੋਚ ਵੀ ਨਹੀਂ ਸਕਦੇ। ਸੋ ਸੋ ਫਿਰ ਇਸ ਤੋਂ ਇਲਾਵਾ ਮੈਂ ਹੋਰ ਬਹੁਤ ਕੰਮ ਕਰਨੇ ਸੀਗੇ। ਮੈਂ ਫਿਰ ਮੈਂ ਆਪਣੇ ਸਟੋਰ ਨੂੰ ਦੇਖਿਆ, ਸਟੋਰ ਨੂੰ ਸਮਝਣ ਦੀ ਮੈਂ ਕੋਸ਼ਿਸ਼ ਕੀਤੀ। ਉਹਦੇ ਵਿੱਚ ਬਹੁਤ ਸਾਰੇ ਆਪਸ਼ਨ ਨੇ। ਸੈਟਿੰਗ ਨੂੰ ਦੇਖਿਆ, ਔਨਲਾਈਨ ਸਟੋਰ ਨੂੰ ਦੇਖਿਆ, ਥੀਮਸ ਨੂੰ ਦੇਖਿਆ, ਬਲੌਗ ਨੂੰ ਦੇਖਿਆ। ਮੈਂ ਦੇਖਿਆ ਕਿ ਕਿੱਦਾਂ ਮੈਂ ਦੇਖਿਆ ਕਿ ਕਿੱਦਾਂ ਕੈਟਾਲੋਗ ਕੰਮ ਕਰਦਾ, ਕੈਟਾਲੋਗ ਦੇ ਵਿੱਚ ਪ੍ਰੋਡਕਟ ਨੇ ਜਿਹੜੇ ਉਹ ਕਿੱਦਾਂ ਡਿਸਪਲੇ ਹੁੰਦੇ ਨੇ। ਬਹੁਤ ਸਾਰਾ ਸਟੱਫ ਸੀਗਾ। ਮੈਂ ਇਕੱਲੀ ਇਕੱਲੀ ਚੀਜ਼ ਨੂੰ ਵਨ ਬਾਏ ਵਨ ਕਰਕੇ ਹਰੇਕ ਚੀਜ਼ ਦੇ ਉੱਪਰ ਮੈਂ ਹਰੇਕ ਚੀਜ਼ ਨੂੰ ਮੈਂ ਧਿਆਨ ਨਾਲ ਦੇਖਿਆ। ਸੋ ਮੈਨੂੰ ਇੱਕ ਗੱਲ ਬੜੀ ਅਜੀਬ ਲੱਗੀ ਥੀਮ ਦੇ ਵਿੱਚ। ਥੀਮ ਦੇ ਵਿੱਚ ਨਾ, ਜਦੋਂ ਮੈਂ ਥੀਮ ਸਰਚ ਕਰ ਰਿਹਾ ਸੀਗਾ ਨਾ, ਥੀਮ ਦੇ ਵਿੱਚ ਨਾ ਬਾਰਾਂ ਤੇਰਾਂ ਥੀਮਸ ਨੇ ਜਿਹੜੀਆਂ ਸਿਰਫ ਫ੍ਰੀ ਨੇ ਸ਼ੋਪੀਫਾਈ ਦੇ ਉੱਪਰ, ਬਾਕੀ ਸਾਰੀਆਂ ਪੇਡ ਨੇ। ਜਦੋਂ ਯਾਰ ਮੈਂ ਪੇਡ ਥੀਮਸ ਨੂੰ ਸਰਚ ਕੀਤਾ ਨਾ, ਤਾਂ ਪੇਡ ਥੀਮ ਦੀ ਜਿਹੜਾ ਪ੍ਰਾਈਸ ਸੀ ਨਾ, ਕਿਸੇ ਦਾ ਤਿੰਨ ਸੌ ਡਾਲਰ, ਕਿਸੇ ਦਾ ਤਿੰਨ ਸੌ ਅੱਸੀ ਡਾਲਰ, ਕਿਸੇ ਦਾ ਚਾਰ ਸੌ ਡਾਲਰ, ਇੰਨੀਆਂ ਹਾਈਲੀ ਕੋਸਟ ਥੀਮ ਸੀ ਨਾ। ਫਿਰ ਮੈਂ ਉੱਥੋਂ ਛੱਡਤਾ, ਮੈਂ ਕਿਹਾ ਵੀ ਮੈਂ ਪੇਡ ਥੀਮ ਯੂਜ਼ ਨਹੀਂ ਕਰਨੀ। ਫਿਰ ਮੈਂ ਹੋਰ ਸਰਚ ਕੀਤਾ। ਹੋਰ ਸਰਚ ਕਰਨ ਤੋਂ ਬਾਅਦ ਮੈਨੂੰ ਪਤਾ ਲੱਗਿਆ ਇੱਕ ਡਿਊ ਡੀ ਬਿਊਟੀਫਾਈ ਥੀਮ ਆ, ਉਸ ਥੀਮ ਨੂੰ ਆਪਾਂ ਇੰਸਟਾਲ ਕਰ ਸਕਦੇ ਹਾਂ। ਹਾਲਾਂਕਿ ਉਹ ਵੀ ਪੇਡ ਆ, ਪਰ ਆਪਾਂ ਨੂੰ ਪੇਡ ਸਬਸਕ੍ਰਿਪਸ਼ਨ ਦੀ ਲੈਣ ਦੀ ਲੋੜ ਨਹੀਂ, ਕਿਉਂਕਿ ਅਗਰ ਆਪਾਂ ਪੇਡ ਲਵਾਂਗੇ ਤਾਂ ਆਪਾਂ ਨੂੰ ਜਿਹੜੇ ਐਡੀਸ਼ਨਲ ਸਰਵਿਸ ਨੇ ਉਹ ਵੀ ਪ੍ਰੋਵਾਈਡ ਕਰ ਦੂਗੀ ਉਹ ਥੀਮ। ਅਗਰ ਆਪਾਂ ਅਗਰ ਆਪਾਂ ਅਗਰ ਆਪਾਂ ਉਹ ਐਡੀਸ਼ਨਲ ਸਰਵਿਸ ਨਹੀਂ ਲੈਣਾ ਚਾਹੁੰਦੇ ਤਾਂ ਇੱਕ ਸਿੰਪਲ ਜਿਹੀ ਥੀਮ ਆ ਉਹ ਜਿਹੜੀ ਆਪਣੇ ਕੋਲ ਬਣ ਕੇ ਆ ਜਾਊਗੀ। ਲੇਕਿਨ ਜਿਹੜੀਆਂ ਸ਼ੋਪੀਫਾਈ ਦੀਆਂ ਫ੍ਰੀ ਥੀਮਸ ਨੇ, ਉਹਨਾਂ ਨਾਲੋਂ ਵਧੀਆ ਥੀਮ ਆ ਡੀ ਬਿਊਟੀਫਾਈ। ਤੁਸੀਂ ਇੱਕ ਵਾਰੀ ਚੈੱਕ ਕਰ ਲਿਓ। ਇਸ ਚੀਜ਼ ਵਾਸਤੇ ਤੁਸੀਂ ਮੇਰੇ ਨਾਲ ਵੀ ਸਲਾਹ ਕਰ ਸਕਦੇ ਹੋ, ਮੈਂ ਵੀ ਤੁਹਾਨੂੰ ਐਡਵਾਈਸ ਦੇ ਦੂੰਗਾ। ਦੇਖੋ ਯਾਰ, ਇਸ ਤੋਂ ਬਾਅਦ ਨਾ ਇਸ ਤੋਂ ਬਾਅਦ ਫਿਰ ਮੈਂ ਸਰਚ ਕੀਤੀ ਪੇਮੈਂਟਸ ਬਾਰੇ ਵੀ ਆਪਾਂ ਕਿੱਦਾਂ ਪੇਮੈਂਟ ਕਸਟਮਰ ਦੇ ਕਸਟਮਰ ਤੋਂ ਲੈ ਸਕਦੇ ਹਾਂ। ਦੇਖੋ ਯਾਰ, ਬਹੁਤ ਸਾਰੇ ਪੇਮੈਂਟ ਗੇਟਵੇ ਨੇ, ਲਿਸਟਡ ਨੇ, ਪਰ ਪੇਪਾਲ ਮੈਨੂੰ ਵਧੀਆ ਲੱਗਿਆ। ਦੇਖੋ ਯਾਰ, ਹੋਰ ਵੀ ਬਹੁਤ ਸਾਰੇ ਪੇਮੈਂਟ ਗੇਟਵੇ ਨੇ, ਜਿੱਦਾਂ ਸਟਰਾਈਪ ਸਟਰਾਈਪ ਹੋ ਗਿਆ, ਕੈਸ਼ ਫ੍ਰੀ ਹੋ ਗਿਆ, ਲੇਕਿਨ ਮੈਨੂੰ ਪੇਪਾਲ ਵਧੀਆ ਲੱਗਿਆ। ਕਿਉਂ? ਕਿਉਂਕਿ ਮੇਰੇ ਕੋਲ ਪਹਿਲਾਂ ਉਹਦੀ ਆਈਡੀ ਹੈਗੀ ਸੀ ਪੇਪਾਲ ਦੀ। ਅਗਰ ਤੁਹਾਨੂੰ ਪੇਪਾਲ ਦੀ ਆਈਡੀ ਨਹੀਂ ਬਣਾਉਣੀ ਆਉਂਦੀ ਤਾਂ ਤੁਸੀਂ ਇੱਕ ਵਾਰੀ ਮੈਨੂੰ ਕੰਟੈਕਟ ਕਰ ਲਿਓ, ਮੈਂ ਤੁਹਾਡੀ ਪੇਪਾਲ ਦੀ ਜਿਹੜੀ ਆਈਡੀ ਆ ਉਹ ਬਣਵਾ ਦੂੰਗਾ, ਜਾਂ ਮੈਂ ਉਸ ਚੀਜ਼ ਦੇ ਉੱਪਰ ਇੱਕ ਵੀਡੀਓ, ਸਪੈਸ਼ਲ ਵੀਡੀਓ ਜਿਹੜੀ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ। ਸੋ ਇਸ ਤੋਂ ਇਲਾਵਾ ਵੀ ਮੇਰੇ ਕੋਲ ਬਹੁਤ ਸਾਰਾ ਸਟੱਫ ਸੀਗਾ। ਮੈਂ ਹਰ ਇੱਕ ਚੀਜ਼ ਨੂੰ ਬੜੇ ਧਿਆਨ ਦੇ ਨਾਲ ਦੇਖਿਆ। ਫਿਰ ਮੈਂ ਥੋੜ੍ਹਾ ਜਿਹਾ ਮੋਟੀਵੇਟ ਹੋਣ ਲਈ ਨਾ ਕੋਈ ਇਹੋ ਜਿਹਾ ਡਰੋਪ ਸ਼ਿਪਰ ਦੇਖਿਆ ਜਿਹਨੇ ਡਰੋਪ shipping ਦੇ ਜਿਹਨੇ ਡਰੋਪ shipping ਤੋਂ ਬਹੁਤ ਸਾਰਾ ਪੈਸਾ ਕਮਾਇਆ? ਤੇ ਮੇਰੇ ਸਾਹਮਣੇ ਨਾਮ ਆਇਆ ਅਮਨ ਗੁਪਤੇ ਦਾ। ਅਮਨ ਗੁਪਤੇ ਨੇ ਨਾ ਹੈੱਡਫੋਨ ਦਾ ਬ੍ਰਾਂਡ ਬਣਾਇਆ ਹੈ। ਸੋ ਯਾਰ ਦੇਖੋ, ਅਮਨ ਗੁਪਤਾ ਨਾ ਇਸ ਟਾਈਮ ਚਾਰ ਸੌ ਤੋਂ ਲੈ ਕੇ ਪੰਜ ਸੌ ਕਰੋੜ ਦਾ ਮਾਲਕ ਆ ਤੇ ਉਹ ਸ਼ਾਰਕ ਟੈਂਕ ਤੇ ਵੀ ਆਉਂਦਾ ਹੈ। ਸੋ ਦੇਖੋ ਯਾਰ, ਅਗਰ ਅਮਨ ਗੁਪਤਾ ਡਰੋਪ shipping ਕਰਕੇ ਅੱਜ ਚਾਰ ਸੌ ਪੰਜ ਸੌ ਕਰੋੜ ਦੇ ਉੱਪਰ ਉੱਪੜ ਸਕਦਾ ਹੈ, ਲੇਕਿਨ ਮੈਂ ਡਰੋਪ shipping ਕਰਕੇ ਚਾਲੀ ਕਰੋੜ ਦੇ ਉੱਪਰ ਕਿਉਂ ਨਹੀਂ ਉੱਪੜੂੰਗਾ? ਜ਼ਰੂਰ ਉੱਪੜੂੰਗਾ, ਕਿਉਂਕਿ ਯਾਰ ਡਰੋਪ shipping ਇੱਕ ਇਹੋ ਜਿਹੀ ਚੀਜ਼ ਆ, ਤੁਸੀਂ ਯਾਰ ਧਿਆਨ ਨਾਲ ਸਮਝੋ। ਹੁਣ ਮੰਨ ਲਓ ਤੁਸੀਂ ਇੱਕ ਸ਼ੋਪ ਬਣਾਓਗੇ, ਦੁਕਾਨ ਬਣਾਓਗੇ, ਤੁਹਾਨੂੰ ਦੁਕਾਨ ਵਾਸਤੇ ਕਿੰਨੀਆਂ ਚੀਜ਼ਾਂ ਦੀ ਲੋੜ ਆ ਪ੍ਰੈਕਟੀਕਲ ਤੌਰ ਦੇ ਉੱਪਰ? ਅਗਰ ਤੁਸੀਂ ਉਹ ਦੁਕਾਨ ਨੂੰ ਮੋਬਾਈਲ ਦੇ ਉੱਪਰ ਬਣਾ ਲਓ, ਕਸਟਮਰ ਤਾਂ ਸੇਮ ਹੀ ਆਣਗੇ ਨਾ। ਸੋ ਟ੍ਰੈਂਡ ਚੇਂਜ ਹੋ ਗਿਆ, ਕਸਟਮਰ ਨੇ ਜਿਹੜੇ ਉਹ ਆਨਲਾਈਨ ਆ ਰਹੇ ਨੇ। ਤੁਸੀਂ ਵੀ ਕਿੰਨੀਆਂ ਆਨਲਾਈਨ ਚੀਜ਼ਾਂ ਸ਼ੋਪ ਕਰਦੇ ਹੋ, ਧਿਆਨ ਨਾਲ ਦੇਖੋ। ਕਦੀ ਤੁਸੀਂ ਬੁੱਕਸ ਆਨਲਾਈਨ ਮੰਗਾ ਰਹੇ ਹੋ, ਕਦੀ ਤੁਸੀਂ ਮੋਬਾਈਲ ਆਨਲਾਈਨ ਮੰਗਾ ਰਹੇ ਹੋ, ਕਦੀ ਤੁਸੀਂ ਕਾਰ ਦੀਆਂ ਐਕਸੈਸਰੀਜ਼ ਆਨਲਾਈਨ ਮੰਗਾ ਰਹੇ ਹੋ। ਖਾਸ ਕਰਕੇ ਲੇਡੀਜ਼ ਲੇਡੀਜ਼ ਬਹੁਤ ਸਾਰੀ ਸ਼ੋਪਿੰਗ ਆ ਜਿਹੜੀ ਆਨਲਾਈਨ ਤੋਂ ਕਰਦੇ ਨੇ। ਮੈਂ ਕਹਿੰਦਾ ਹਰ ਇੱਕ ਲੇਡੀ ਨਾ ਅੱਜ ਦੇ ਟਾਈਮ ਦੇ ਵਿੱਚ ਇੱਕ ਜਾਂ ਦੋ ਆਰਡਰ ਜ਼ਰੂਰ ਮੰਥ ਜ਼ਰੂਰ ਮੰਥ ਦੇ ਵਿੱਚ ਕਰਦੀ ਆ। ਧਿਆਨ ਨਾਲ ਦੇਖਿਓ ਆਪਣੀ ਧਿਆਨ ਨਾਲ ਦੇਖਿਓ, ਆਪਣੇ ਘਰਾਂ ਦੇ ਵਿੱਚ ਵੀ ਨਾ ਜਿਹੜੀਆਂ ਲੇਡੀਜ਼ ਹੁੰਦੀਆਂ ਨੇ, ਉਹ ਇੱਕ ਜਾਂ ਦੋ ਆਰਡਰ ਜ਼ਰੂਰ ਕਰਦੀਆਂ ਨੇ ਆਨਲਾਈਨ। ਸੋ ਇਸ ਤੋਂ ਇਲਾਵਾ ਮੇਰੇ ਅੱਗੇ ਨਾਮ ਆਇਆ ਬੇਵਕੂਫ ਦਾ। ਬੇਵਕੂਫ ਨੇ ਵੀ ਦੋ ਤਿੰਨ ਸੌ ਕਰੋੜ ਰੁਪਈਆ ਈਜ਼ੀਲੀ ਕਮਾ ਲਿਆ, ਕਿਉਂਕਿ ਉਹ ਵੀ ਯਾਰ ਟੀ-ਸ਼ਰਟਾਂ ਦਾ ਕੰਮ ਕਰ ਰਹੇ ਨੇ, ਕਲੋਥਿੰਗ ਦੇ ਉੱਪਰ ਕੰਮ ਕਰ ਰਹੇ ਨੇ। ਦੇਖੋ ਯਾਰ, ਅਗਰ ਕੋਈ ਵੀ ਪਰਸਨ ਡਰੋਪ shipping ਕਰਦਾ ਕਰਦਾ ਆਪਣਾ ਇੱਕ ਬ੍ਰਾਂਡ ਤਿਆਰ ਕਰ ਲੈਂਦਾ, ਹੋਰ ਕੀ ਚਾਹੀਦਾ? ਬ੍ਰਾਂਡ ਦੇ ਉੱਪਰ ਉੱਪੜਨਾ, ਇੱਕ ਮਲਟੀ ਲੈਵਲ ਕੰਪਨੀ ਬਣਾਉਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਪੋਸੀਬਲ ਨੇ ਸਿਰਫ ਕਿਤੋਂ? ਡਰੋਪ shipping ਤੋਂ। ਸੋ ਇਸ ਕਰਕੇ ਮੈਂ ਵੀ ਡਰੋਪ shipping ਚੁਣਿਆ। ਨੈਕਸਟ ਵੀਡੀਓ ਦੇ ਵਿੱਚ ਆਪਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਡਿਸਕਸ ਕਰਾਂਗੇ। ਅੱਜ ਮੈਂ ਫੇਰ ਐਕਸਰਸਾਈਜ਼ ਕਰਨ ਵਾਸਤੇ ਗਿਆ ਸੀਗਾ। ਮੈਂ ਅੱਜ ਚਾਰ ਤੋਂ ਪੰਜ ਕਿਲੋਮੀਟਰ ਦੀ ਜਿਹੜੀ ਆ ਵਾਕ ਕੀਤੀ, ਹਲਕੀ ਫੁਲਕੀ ਰਨਿੰਗ ਕੀਤੀ। ਅੱਜ ਜਿਹੜੀਆਂ ਮੈਂ ਐਕਸਰਸਾਈਜ਼ ਕੀਤੀਆਂ, ਦੋ ਚਾਰ ਹੈਵੀ ਐਕਸਰਸਾਈਜ਼ਾਂ ਕੀਤੀਆਂ, ਜਿਵੇਂ ਕਿ ਮੈਂ ਦਸ ਬਾਰਾਂ ਡੰਡ ਮਾਰੇ, ਪਲੱਸ ਉਸ ਤੋਂ ਇਲਾਵਾ ਉਸ ਤੋਂ ਇਲਾਵਾ ਇੱਕ ਦੋ ਮੈਂ ਸਪ੍ਰਿੰਟਾਂ ਵੀ ਲਾਈਆਂ। ਐਦਾਂ ਕਰਕੇ ਹਲਕੀ ਫੁਲਕੀ ਜਿਹੜੀ ਮੈਂ ਅੱਜ ਐਕਸਰਸਾਈਜ਼ ਕੀਤੀ ਸੀਗੀ। ਆਉਣ ਵਾਲੀਆਂ ਵੀਡੀਓ ਦੇ ਵਿੱਚ ਮੈਂ ਹੋਰ ਵੀ ਜ਼ਿਆਦਾ ਹੈਵੀ ਐਕਸਰਸਾਈਜ਼ ਆ ਉਹ ਵੀ ਕਰਿਆ ਕਰੂੰਗਾ।